ਸਰਕਾਰੀ ਪ੍ਰਾਇਮਰੀ ਸਕੂਲ ਨਵੀਂ ਆਬਾਦੀ ਦੁਸਾਂਝ ਕਲਾਂ ਵਿਖੇ ਅੱਜ ਐਨ ਆਰ I ਵੀਰ ਸਾਡੇ ਮਨਦੀਪ ਭੁੱਟਾ ਜੀ, ਮਨਦੀਪ ਭੁੱਟਾ ਦੇ ਪਰਿਵਾਰ, ਉਹਨਾਂ ਦੇ ਬੱਚਿਆਂ ਦੀ ਜਨਮ ਦੀ ਖੁਸ਼ੀ ਦੇ ਵਿੱਚ ਅੱਜ ਸਕੂਲ ਦੇ ਬੱਚਿਆਂ ਵਾਸਤੇ ਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਗਿਆ ਤੇ ਨਾਲ ਹੀ ਨਗਦ ਰਾਸ਼ੀ ਭੇਟ ਕੀਤੀ ਹੈ।
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨਵੀਂ ਆਬਾਦੀ ਵਿਖੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਰਾਮਨਾਥ ਪੰਚ, ਉਹਨਾਂ ਦੇ ਪੁੱਤਰ ਮਨਦੀਪ ਇਟਲੀ, ਉਹਨਾਂ ਦੇ ਬੱਚੇ ਜੋ ਕਿ ਅੱਜ ਉਹਨਾਂ ਦਾ ਜਨਮ ਦਿਨ ਹੈ, ਉਹਦੇ ਸੰਬੰਧ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਨੂੰ ਜੋ ਰੰਗ ਰੋਗਨ ਹੋਣ ਵਾਲਾ ਉਹਨੂੰ ਗਿਆਰਾਂ ਹਜ਼ਾਰ ਦੀ ਮਾਲੀ ਸਹਾਇਤਾ ਭੇਂਟ ਕੀਤੀ ਅਤੇ ਬੱਚਿਆਂ ਵਾਸਤੇ ਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਗਿਆ, ਜੇ ਬੱਚਿਆਂ ਨੂੰ ਸਵੇਰੇ ਮਾਰਨਿੰਗ ਟਾਈਮ ਫਰੂਟੀਆਂ ਵੰਡੀਆਂ ਗਈਆਂ, ਜਿਸ ਵਿੱਚ ਰਾਮਨਾਥ ਪੰਚ ਅਤੇ ਹਰਮੇਸ਼ ਦੀ ਫਰੂਟੀਆਂ ਬੱਚਿਆਂ ਨੂੰ ਵੰਡਦੇ ਹੋਏ ਅਤੇ ਨਾਲ ਦੀ ਨਾਲ ਸਰਪੰਚ ਨਿਰਮਲ ਕੁਮਾਰ ਨਵੀ ਅਤੇ ਸਤਿਕਾਰਯੋਗ ਧਰਮਪਾਲ ਇਟਲੀ ਜੀ ਬੱਚਿਆਂ ਨੂੰ ਫਰੈਸ਼ਮੈਂਟ ਫਰੂਟੀਆਂ ਵੰਡਦੇ ਹੋਏ। ਔਰ ਇਸ ਪਰਿਵਾਰ ਵੱਲੋਂ ਪਹਿਲਾਂ ਵੀ ਸਕੂਲ ਦੀ ਬਿਹਤਰੀ ਵਾਸਤੇ ਕਾਫੀ ਮਾਲੀ ਸਹਾਇਤਾ ਭੇਜੀ ਗਈ ਹੈ।
ਸੋ ਸਕੂਲ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਰਾਮਨਾਥ ਪੰਚ ਜੀ ਦਾ ਇਸ ਉਦਮ ਉਪਰਾਲੇ ਵਾਸਤੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਕੂਲ ਸਮੂਹ ਸਟਾਫ ਦਾ, ਮੈਡਮ ਸ਼੍ਰੀਮਤੀ ਕੁਲਵਿੰਦਰ ਕੌਰ ਤੇ ਸੋਨੀਆ ਮੈਡਮ ਤੇ ਬਾਕੀ ਸਮੂਹ ਸਟਾਫ ਦਾ।
ਜੀ ਸਰਪੰਚ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਸਾਰਿਆਂ ਨੂੰ ਅੱਜ ਸਾਡੇ ਵਿਚਕਾਰ ਸ਼੍ਰੀ ਧਰਮਪਾਲ ਜੀ, ਹਰਮੇਸ਼ਵਰ ਜੀ ਜੀ ਸਕੂਲ ਸਟਾਫ ਅਤੇ ਸਾਬਕਾ ਪੰਚ ਸ਼੍ਰੀ ਰਾਮਾ ਜੀ ਪਹੁੰਚੇ ਆ। ਅੱਜ ਇਹਨਾਂ ਦੇ ਪੋਤਾ ਤੇ ਪੋਤੀ ਦਾ ਬਰਥਡੇ ਆ। ਪਹਿਲਾਂ ਤਾਂ ਇਹਨਾਂ ਨੂੰ ਬਹੁਤ-ਬਹੁਤ ਵਧਾਈਆਂ। ਇਸ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬੱਚਿਆਂ ਨੂੰ ਫਰੂਟੀਆਂ ਵੰਡੀਆਂ ਗਈਆਂ ਅਤੇ ਸਕੂਲ ਦੀ ਬਾਹਰੀ ਇਮਾ- ਦੀਵਾਰ ਵਾਸਤੇ ਇਹਨਾਂ ਨੇ ਰੰਗ ਦੀ ਸੇਵਾ ਜੋ ਕਿ ਗਿਆਰਾਂ ਹਜ਼ਾਰ ਰੁਪਏ ਦਿੱਤੀ ਹੈ। ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਹਾਂਜੀ ਮੈਡਮ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ DOSANJH ਕਲਾਂ ਵਿਖੇ ਅ, ਸ਼੍ਰੀ ਅ, ਰਾਮਨਾਥ ਜੀ ਜਿਹੜੇ ਪਹੁੰਚੇ ਆ ਸਕੂਲ ਦੇ ਵਿੱਚ, ਉਹਨਾਂ ਦੇ ਅੱਜ ਪੋਤਾ ਤੇ ਪੋਤੀ ਦਾ ਉਹਨਾਂ ਦਾ ਜਨਮ ਦਿਨ ਆ। ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਉਹਨਾਂ ਨੇ ਆਪਣੇ ਅ, ਪੋਤੇ ਪੋਤੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਕੂਲ ਪਹੁੰਚ ਕੇ ਸਾਰੇ ਬੱਚਿਆਂ ਨੂੰ ਫਰੂਟੀਆਂ ਵੰਡੀਆਂ। ਉਹਨਾਂ ਦੇ ਨਾਲ ਸਰਪੰਚ ਸਾਹਿਬ ਵੀ ਆਏ ਆ, ਸ਼੍ਰੀ ਅ, ਧਰਮਪਾਲ ਜੀ ਵੀ ਆਏ ਆ ਤੇ ਹਰ- ਸ਼੍ਰੀ ਹਰਮੇਸ਼ ਵਿਰਦੀ ਜੀ ਵੀ ਆਏ ਆ। ਉਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਉਹਨਾਂ ਨੇ ਸਕੂਲ ਦੇ ਲਈ, ਮੈਂ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਸਕੂਲ ਦੇ ਚਾਰ ਦੀਵਾਰੀ ਤੇ ਜਿਹੜੇ ਆ ਰੰਗ ਆ ਉਹ ਕਰਵਾ ਦਿੱਤਾ ਜਾਵੇ। ਉਹਨਾਂ ਦੇ ਲਈ ਵੀ ਉਹਨਾਂ ਨੇ ਅੱਜ ਮਾਲੀ ਸਹਾਇਤਾ ਦਿੱਤੀ ਆ। ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।